ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ZEE5 ਦੀ। ZEE5 ਤੇ ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਹੈ Free ਆਫ ਕਾਸਟ ਨਹੀਂ ਮਿਲੇਗੀ। ਤੁਹਾਨੂੰ ਇਹ ਐਪ ਓਪਨ ਕਰਦੇ, ਅਗਰ ਤੁਸੀਂ ਕੋਈ ਵੀ ਚੀਜ਼ ਨੂੰ ਓਪਨ ਕਰੋਗੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਉਹ ਪਲਾਨਸ ਸ਼ੋ ਕਰੇਗਾ ਆਪਣੇ ਕਿ ਤੁਸੀਂ ਇਹ ਵਾਲੇ ਪਲਾਨਸ ਖਰੀਦੋ, ਉਸ ਤੋਂ ਬਾਅਦ ਹੀ ਤੁਸੀਂ ਜਿਹੜੀ ਫਿਲਮ ਹੈ ਕੋਈ ਜਾਂ ਕੋਈ ਸੀਰੀਅਲ ਹੈ ਜਾਂ ਫਿਰ ਕੋਈ ਵੀ ਕੰਟੈਂਟ ਤੁਹਾਡਾ ਪਰਸਨਲ ਫੇਵਰੇਟ ਹੈ, ਉਸ ਨੂੰ ਦੇਖ ਪਾਓਗੇ ਜੇਕਰ ਤੁਸੀਂ ਪਲਾਨ ਖਰੀਦੋਗੇ ਤਾਂ। ਸੋ ZEE5 ਤੇ ਵੀ ਬਹੁਤ ਕੁਝ ਅਵੇਲੇਬਲ ਹੈ, ਟੀਵੀ ਸ਼ੋਜ਼ ਨੇ, ਮੂਵੀਜ਼ ਨੇ, ਵੈਬ ਸੀਰੀਜ਼ ਨੇ, Free 5 ਵੀ ਹੈਗਾ ਜਿਹਦੇ ਵਿੱਚ ਤੁਹਾਨੂੰ ਕੁਝ ਕੰਟੈਂਟ ਜਿਹੜਾ Free ਆਫ ਕਾਸਟ ਦੇਖਣ ਨੂੰ ਮਿਲ ਸਕਦਾ ਹੈ। ਲੇਕਿਨ ਕ੍ਰਾਈਮ ਐਂਡ ਥ੍ਰਿਲਰ ਜਿਹੜੀ ਪਲੇਲਿਸਟ ਆਪਣੇ ਕੋਲ ਆਈ ਹੈ, ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਅੱਜ। ਕ੍ਰਾਈਮ ਐਂਡ ਥ੍ਰਿਲਰ ਦੇ ਵਿੱਚ ਤੁਸੀਂ ਕੀ ਕੀ ਦੇਖ ਸਕਦੇ ਹੋ? TheBengalFiles, ਜਿਹਦੇ ਵਿੱਚ ਗਾਂਧੀ ਵਰਸਸ ਜਿਨਾ, ਇਹ ਸਟੋਰੀ ਜਿਹੜੀ ਆ ਬੰਗਾਲ ਫਾਈਲਸ ਤੁਸੀਂ ਦੇਖ ਸਕਦੇ ਹੋ, ਕ੍ਰਾਈਮ ਐਂਡ ਥ੍ਰਿਲਰ ਦੇ ਵਿੱਚ ਪਈ ਹੈ। ਇਸ ਤੋਂ ਇਲਾਵਾ TheKeralaStory, Kerala Story ਵੀ ਤੁਸੀਂ ਦੇਖ ਸਕਦੇ ਹੋ 4K ਦੇ ਵਿੱਚ ਜੋ ਹੈ ਇਹਨਾਂ ਦੇ ਪੋਸਟਰਸ ਤੇ 4K ਲਿਖਿਆ ਹੈ, ਸੋ ਹੋ ਸਕਦਾ ਹੈ ਕਿ HD quality ਤੁਹਾਨੂੰ ਮਿਲ ਜਾਏ। ਸੋ ਇਸ ਤੋਂ ਇਲਾਵਾ ਮੁਰਸ਼ਦ ਇਹ ਦੇਖ ਸਕਦੇ ਹੋ ਤੁਸੀਂ, nailpolish ਦੇਖ ਸਕਦੇ ਹੋ ਤੁਸੀਂ, RadheYourMostWantedBhai ਯਾਨੀ ਕਿ ਸਲਮਾਨ ਖਾਨ ਦੀ ਸੁਪਰ ਹਿੱਟ ਫਿਲਮ ਹੈ, ਦਾ ਅੰਡਰਕਵਰ ਇਹ ਵੀ ਦੇਖ ਸਕਦੇ ਹੋ, TheKashmirFiles ਵੀ ਤੁਸੀਂ ਦੇਖ ਸਕਦੇ ਹੋ। ਸੋ ਇਹ ਫਿਲਮਾਂ ਜਿਹੜੀਆਂ ਕਿਤੇ ਨਾ ਕਿਤੇ ਅਗਰ ਤੁਹਾਨੂੰ ਕ੍ਰਾਈਮ ਥ੍ਰਿਲਰ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ, ਲੇਕਿਨ ਇਹਨਾਂ ਦੇ ਵਿੱਚੋਂ ਤੁਹਾਨੂੰ ਸਿੱਖਣ ਨੂੰ ਔਰ ਨੌਲੇਜ ਲਈ ਬਹੁਤ ਕੁਝ ਮਿਲੇਗਾ। ਸੋ ਇਹ ਫਿਲਮਾਂ ਤੁਹਾਨੂੰ ਕੁਛ ਨਾ ਕੁਛ ਇਨਫੋਰਮੇਸ਼ਨ ਦੇ ਕੇ ਜਾਣਗੀਆਂ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਅਕਸ਼ਰਧਾਮ, ਡਾਇਲ 100 ਤੇ ਤੈਸ, ਇਹ ਸਾਰੀਆਂ ਕ੍ਰਾਈਮ ਐਂਡ ਥ੍ਰਿਲਰ ਜਿਹੜੀਆਂ ਨੇ ZEE5 ਤੇ ਪਈਆਂ ਨੇ। ਲੇਕਿਨ ਸਭ ਤੋਂ ਪਹਿਲੇ ਸ਼ਰਤ ਵਿਊ ਪਲਾਨਸ ਆਊਗਾ ਤੁਹਾਡੇ ਕੋਲ, ਤੁਸੀਂ ਤਾਂ ਹੀ ਇਹਨਾਂ ਫਿਲਮਾਂ ਨੂੰ, ਇਹਨਾਂ ਚੀਜ਼ਾਂ ਨੂੰ ਇੰਜੋਏ ਕਰ ਪਾਓਗੇ। ਸੋ ZEE5 ਦਾ ਕੰਟੈਂਟ ਜਿਹੜਾ ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਅਪਡੇਟਸ ਜਿਹੜੀਆਂ ਉਹ ਦਵਾਂਗੇ, ਕਿਉਂਕਿ ZEE5 ਤੇ ਬਹੁਤ ਕੁਝ ਅਵੇਲੇਬਲ ਹੈ। ਜਿਵੇਂ ਅਸੀਂ ਤੁਹਾਨੂੰ ਅਕਸਰ ਹੀ ਚੌਪਾਲ ਦੇ ਬਾਰੇ ਦੱਸਦੇ ਹਾਂ ਤੇ ਬਾਕੀ MX player ਦੇ ਬਾਰੇ ਦੱਸਦੇ ਹਾਂ, Amazon Prime ਦੇ ਬਾਰੇ ਦੱਸਦੇ ਹਾਂ, ਇੱਦਾਂ ਹੀ ZEE5 ਤੇ ਵੀ ਬਹੁਤ ਸਾਰਾ ਕੰਟੈਂਟ ਜਿਹੜਾ ਅਵੇਲੇਬਲ ਹੈ। ਇੱਥੇ ਬਹੁਤ ਸਾਰੇ ਸੀਰੀਅਲਸ ਵੀ ਨੇ, ਤੁਹਾਨੂੰ ਜ਼ਰੂਰ ਦੱਸਾਂਗੇ ਆਪਾਂ ਕਿਹੜੇ ਸੀਰੀਅਲ ਨੂੰ ਕਿਸ ਟਾਈਮ ਤੇ ਕਿੰਨੇ ਐਪੀਸੋਡਸ ਆਏ ਹੋਏ ਨੇ, ਕਿਹੜਾ ਨਵਾਂ ਸ਼ੁਰੂ ਹੋ ਰਿਹਾ ਜਾਂ ਕਿਵੇਂ ਕਿਵੇਂ ਵੀ ਜੋ ਵੀ OTT platform ਤੇ ਅਪਡੇਸ਼ਨ ਆਏਗੀ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਪਰ ਫਿਲਹਾਲ ਦੇ ਲਈ ਤੁਸੀਂ ਕ੍ਰਾਈਮ ਐਂਡ ਥ੍ਰਿਲਰ ਫਿਲਮਾਂ ਅਗਰ ਦੇਖਣੀਆਂ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਕ੍ਰਾਈਮ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਵੀ ਮਿਲੇ, ਉਹ ਫਿਲਮਾਂ ਹੈਗੀਆਂ ਨੇ ਜੇ ਜਿਨ੍ਹਾਂ ਦੀ ਲਿਸਟ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀ ਹੈ। ਸੋ ਇਹ OTT ਜਿਹੜੇ ਕੰਟੈਂਟ ਨੇ ਇਹ ਤੁਹਾਨੂੰ ਐਂਟਰਟੇਨ ਜ਼ਰੂਰ ਕਰਕੇ ਜਾਂਦੇ ਨੇ, ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ OTT ਦਾ ਜਿਹੜਾ ਕਰੇਜ਼ ਆ ਉਹ ਸਭ ਦੇ ਸਿਰ ਚੜ੍ਹ ਕੇ ਬੋਲਦਾ। ਅਸੀਂ ਬਹੁਤ ਸਾਰੀਆਂ ਸਬਸਕ੍ਰਿਪਸ਼ਨਸ ਲਈਆਂ ਹੁੰਦੀਆਂ ਨੇ, YouTube Premium ਦੀ ਲਈ ਹੁੰਦੀ ਹੈ, ਅੱਜ ਕੱਲ੍ਹ ChatGPT ਦਾ ਬੜਾ ਦੌਰ ਹੈ, ChatGPT ਦੀ ਵੀ ਤੁਸੀਂ ਪ੍ਰੀਮੀਅਮ ਵਰਜਨਸ ਖਰੀਦਦੇ ਹੁੰਦੇ ਨੇ। ਲੇਕਿਨ ਇਹ ਜਿਹੜੀਆਂ OTT platforms ਨੇ ਇਹਨਾਂ ਦੀਆਂ ਸਬਸਕ੍ਰਿਪਸ਼ਨਾਂ ਬਹੁਤ ਸਸਤੀਆਂ ਨੇ, ਪਰ ਮੰਥ 100, 150, 200 ਦੇ ਆਸ-ਪਾਸ ਹੀ ਹੁੰਦੀਆਂ ਨੇ, ਜਿਸ ਦੇ ਵਿੱਚ ਤੁਸੀਂ ਪੂਰਾ ਮਹੀਨਾ ਇਹਨਾਂ ਚੀਜ਼ਾਂ ਨੂੰ ਇੰਜੋਏ ਕਰ ਸਕਦੇ ਹੋ। ਸੋ ਇਹ ਸਬਸਕ੍ਰਿਪਸ਼ਨ ਤੁਸੀਂ ਲੈ ਕੇ ਇਸ ਕੰਟੈਂਟ ਨੂੰ ਇੰਜੋਏ ਕਰ ਸਕਦੇ ਹੋ।